ਜੈ ਵੀਰ ਬਜਰੰਗੇ! भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਸਾਡੀ ਪਾਰਟੀ ਦੇ ਉੱਤਰ ਭਾਰਤ ਦੇ ਵਾਈਸ ਪ੍ਰਧਾਨ ਤੇ ਕੋਰ ਕਮੇਟੀ ਮੈਂਬਰ ਲਖਵੀਰ ਵਰਮਾ ਜੀ ਤੇ ਪੰਜਾਬ ਦੇ ਵਾਈਸ ਪ੍ਰਧਾਨ ਸ਼੍ਰੀ ਮਨੋਜ ਸ਼ਰਮਾ ਜੀ ਦੀ ਪ੍ਰਧਾਨਗੀ ਵਿੱਚ ਹੋਈ, ਜਿਹਦੇ ਵਿੱਚ ਲੁਧਿਆਣਾ ਤੋਂ ਵਿਸ਼ੇਸ਼ ਰੂਪ ਤੋਂ ਸਾਡੇ ਮੀਡੀਆ ਐਡਵਾਈਜ਼ਰ, ਸੌਰੀ, ਰਾਸ਼ਟਰੀ ਸਲਾਹਕਾਰ ਸ਼੍ਰੀ ਰਜੀਵ ਸ਼ਰਮਾ ਜੀ, ਮੇਰੇ ਵੱਡੇ ਭਾਈ ਸਾਹਿਬ, ਸਾਡੇ ਸ਼ਿਵ ਸੇਨਾ ਹਿੰਦ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਸ਼੍ਰੀਮਾਨ ਅਨੁਜ ਗੁਪਤਾ ਜੀ ਖੰਨਾ ਤੋਂ, ਇਹ ਸਾਡੀ ਕੋਰ ਕਮੇਟੀ ਦੇ ਮੈਂਬਰ ਵੀ ਨੇ, ਨਾਲ ਸੋਨੂ ਖੀਵਾ ਜੀ ਖੰਨਾ ਤੋਂ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਰੂਪ ਤੋਂ ਮੇਰੇ ਨਾਲ ਪਹੁੰਚੇ। ਅੱਜ ਸੰਗਠਨ ਨੂੰ ਮਜ਼ਬੂਤ ਕਰਦੇ ਹੋਏ, ਸੰਗਠਨ ਦੀ ਬਿਹਤਰੀ ਲਈ ਕੰਮ ਕਰਦੇ ਹੋਏ, ਲਖਵੀਰ ਵਰਮਾ ਜੀ ਦੇ ਪ੍ਰਯਾਸਾਂ ਨਾਲ ਸਾਡੇ ਸੰਗਠਨ ਨੂੰ ਉਸ ਵੇਲੇ ਮਹਾਮਾਈ ਭੋਲੇਨਾਥ ਜੀ ਦਾ ਆਸ਼ੀਰਵਾਦ ਮਿਲਿਆ, ਜਦੋਂ ਖਰੜ ਹਲਕੇ ਦੇ ਦੀ ਜਾਣੀ ਮਾਨੀ ਸ਼ਖਸੀਅਤ ਸ਼੍ਰੀ ਰੰਜਨ ਸ਼ਾਸਤਰੀ ਜੀ, ਜਿਨ੍ਹਾਂ ਦੀ ਗਿਣਤੀ ਇਲਾਕੇ ਦੇ ਉੱਚ ਕੋਟੀ ਦੇ ਵਿਦਵਾਨਾਂ ਚ ਆਉਂਦੀ ਹੈ, ਮਾਂ ਕਮੱਖਿਆ, ਮਾਂ ਕਾਲੀ ਦੇ ਉਪਾਸਕ ਨੇ। ਇਹਨਾਂ ਦਾ ਕਾਫੀ ਜੀਵਨ ਅਸਾਮ, ਗੁਹਾਟੀ, ਮਾਂ ਕਮੱਖਿਆ ਦੇ ਚਰਨਾਂ ਦੇ ਵਿੱਚ ਸਾਧਨਾ ਚ ਗੁਜ਼ਰਿਆ ਹੈ। ਹੁਣ ਵੀ ਇਹਨਾਂ ਦਾ ਮਾਂ ਕਾਲੀ ਦਾ ਬਹੁਤ ਸੁੰਦਰ ਸਥਾਨ ਹੈ, ਉੱਥੇ ਬੈਠ ਕੇ ਸੇਵਾ ਕਰਦੇ ਨੇ। ਉਹ ਅੱਜ ਸਾਡੇ ਸੰਗਠਨ ਦੇ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਹਨ, ਜਿਨ੍ਹਾਂ ਨੂੰ ਅਸੀਂ ਸ਼ਿਵ ਸੇਨਾ ਹਿੰਦ ਦਾ ਰਾਸ਼ਟਰੀ ਧਰਮ ਪ੍ਰਚਾਰਕ ਨਿਯੁਕਤ ਕਰ ਰਹੇ ਹਾਂ। ਇਹਨਾਂ ਦੀ ਜ਼ਿੰਮੇਵਾਰੀ ਪੂਰੇ ਭਾਰਤ ਵਰਸ਼ ਦੇ ਵਿੱਚ ਜਿੰਨੇ ਵੀ ਸਾਡੇ ਸਨਾਤਨੀ ਡੇਰੇ ਨੇ, ਅਖਾੜਾ ਪਰਿਸ਼ਦ ਹੈ, ਸੰਤ ਸਮਾਜ ਨੂੰ ਸ਼ਿਵ ਸੇਨਾ ਹਿੰਦ ਦੇ ਨਾਲ ਜੋੜਨਾ, ਸਾਡੀ ਸ਼ਿਵ ਸੇਨਾ ਹਿੰਦ ਦਾ ਜਿਹੜਾ ਜਿਹੜੀ ਸਾਡੀ ਸੋਚ ਹੈ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਰਕਰਾਰ ਰੱਖਣ ਦੀ, ਉਸ ਨੂੰ ਹੋਰ ਵੀ ਮਜ਼ਬੂਤ ਕਰਨਾ, ਗਊ ਹੱਤਿਆ ਰੋਕਣ ਲਈ ਜਿਹੜਾ ਸਾਡੇ ਵੱਲੋਂ ਸੰਘਰਸ਼ ਕੀਤੇ ਜਾ ਰਹੇ ਨੇ, ਸਾਡੀਆਂ ਟੀਮਾਂ ਵੱਲੋਂ ਪਿਛਲੇ ਕੁਝ ਸਮੇਂ 'ਚ ਹਜ਼ਾਰਾਂ ਗਊਧਨ ਜਿਹੜੀ ਬੂਚੜਾਂ ਦੁਆਰਾ ਕੱਟਣ ਲਈ ਜਾ ਰਿਹਾ ਲਿਜਾਇਆ ਜਾ ਰਿਹਾ ਸੀ, ਉਹ ਬਚਾਇਆ ਗਿਆ। ਅੱਜ ਇਸ ਮੰਚ ਤੋਂ ਮੈਂ ਵੀ ਐਲਾਨ ਕਰਦਾ, ਸ਼ਾਸਤਰੀ ਜੀ ਨਾਲ ਸਲਾਹ ਮਸ਼ਵਰਾ ਕਰਕੇ ਬਹੁਤ ਜਲਦ ਮੋਹਾਲੀ ਜ਼ਿਲ੍ਹੇ ਦੀ ਪਵਿੱਤਰ ਧਰਤੀ ਦੇ ਵਿੱਚ ਇੱਕ ਵਿਸ਼ਾਲ ਧਰਮ ਸੰਸਦ ਕਰਵਾਈ ਜਾਏਗੀ। ਇਸ ਦੇ ਨਾਲ ਨਾਲ ਮੈਂ ਪੂਰੇ ਦੇਸ਼ ਵਿੱਚ ਸਾਡਾ ਸੰਗਠਨ ਬਾਰਾਂ ਰਾਜਾਂ ਤੇ ਸੱਠ ਸ਼ਹਿਰਾਂ 'ਚ ਕੰਮ ਕਰ ਰਿਹਾ, ਜਿਹਦੇ ਵਿੱਚ ਸਾਡੇ ਸੰਗਠਨ ਦੇ ਕਈ ਜ਼ਿਲ੍ਹਿਆਂ 'ਚ, ਮੈਂ ਕਹਿਣ 'ਚ ਸ਼ਰਮ ਨਹੀਂ ਕਰਾਂਗਾ, ਦਰਜਨਾਂ 'ਚ ਕਾਰਜਕਰਤਾ ਨੇ, ਪਰ ਕਈਆਂ 'ਚ ਹਜ਼ਾਰਾਂ ਵਿੱਚ ਵੀ ਹੈ, ਕਈਆਂ 'ਚ ਸੈਂਕੜਿਆਂ ਵਿੱਚ ਵੀ ਹੈ, ਸੈਂਕੜੇ ਅਹੁਦੇਦਾਰ ਨੇ, ਕਿਉਂਕਿ ਇਹ ਇੱਕ ਵਿਸ਼ੇਸ਼ ਤਿਉਹਾਰਾਂ ਦਾ ਦਿਨ ਚੱਲ ਰਿਹਾ ਹੈ, ਚੁਣਾਵ ਦੇ ਦਿਨ ਚੱਲ ਰਹੇ ਨੇ। ਲੋਕਤੰਤਰ ਦਾ ਵੱਡਾ ਦਿਨ ਇੱਕ ਜੂਨ ਸਾਡੇ ਪੰਜਾਬ ਦੇ ਵਿੱਚ ਚੁਣਾਵ ਦਾ ਦਿਨ ਹੈ। ਐਦਾਂ ਭਾਰਤ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚ ਚੁਣਾਵ ਹੋ ਰਹੇ ਨੇ। ਮੇਰੀ ਸ਼ਿਵ ਸੇਨਾ ਹਿੰਦ ਦੇ ਤਮਾਮ ਅਹੁਦੇਦਾਰਾਂ ਨੂੰ ਤੇ ਮੈਂਬਰ ਸਾਹਿਬਾਨ ਨੂੰ ਬੇਨਤੀ ਵੀ ਹੈ ਤੇ ਚੇਤਾਵਨੀ ਵੀ ਹੈ ਕਿ ਚੁਣਾਵ ਦੇ ਦੌਰਾਨ ਕੋਈ ਵੀ ਅਹੁਦੇਦਾਰ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਵਿਸ਼ੇਸ਼ ਪਾਰਟੀ ਦੀ ਹਮਾਇਤ ਜਾਂ ਖਿਲਾਫਤ ਨਹੀਂ ਕਰੇਗਾ। ਬਹੁਤ ਜਲਦ ਸਾਡੀ ਕੋਰ ਕਮੇਟੀ ਦੀ ਬੈਠਕ ਸਾਡੇ ਰਾਸ਼ਟਰੀ ਚੇਅਰਮੈਨ ਕੋਰ ਕਮੇਟੀ ਰਵੀ ਸ਼ਰਮਾ ਜੀ, Senior advocate Punjab Haryana high court advocate Amit Ghai ਜੀ ਮੋਗਾ ਤੋਂ, ਜਿਹੜੇ ਸਾਡੇ ਨੈਸ਼ਨਲ ਯੂਥ ਵਿੰਗ ਦੇ ਚੇਅਰਮੈਨ ਨੇ, ਇਸ਼ਾਂਤ ਸ਼ਰਮਾ ਜੀ ਰਾਸ਼ਟਰੀ ਅਧਿਅਕਸ਼ ਯੂਥ ਵਿੰਗ ਦੇ, ਅਜੇ ਅਨੁਜ ਗੁਪਤਾ ਜੀ ਖੰਨਾ ਤੋਂ ਰਾਸ਼ਟਰੀ ਮੀਡੀਆ ਐਡਵਾਈਜ਼ਰ ਤੇ ਸੀਨੀਅਰ ਪੱਤਰਕਾਰ ਕਮਲਜੀਤ ਸਿੰਘ ਕਮਲ, ਸਾਡੇ ਸਿੱਖ ਸੰਗਤ ਵਿੰਗ ਦੇ ਕੌਮੀ ਪ੍ਰਧਾਨ ਸਰਦਾਰ ਹਰਕੀਰਤ ਸਿੰਘ ਖੁਰਾਨਾ ਸਾਹਿਬ, ਅਵਤਾਰ ਨੰਦਾ ਜੀ, ਉਹਨਾਂ ਦੇ ਫਾਦਰ ਸਾਹਿਬ ਤੇ ਸਾਡੀ ਕੋਰ ਕਮੇਟੀ ਦੇ ਹੀ ਮੈਂ ਸਦੱਸਿਆ ਦੇ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰਨ ਵਾਲੇ ਭਾਰਤੀ ਆਗਰਾ ਜੀ, ਸੰਜੇ ਕੁਮਰੀਆ ਜੀ ਅੰਮ੍ਰਿਤਸਰ ਤੋਂ, ਸਾਡੇ ਸਾਰਿਆਂ ਦੀ ਕੋਰ ਕਮੇਟੀ ਦੀ ਕਹੇ ਬੈਠਕ ਕੀਤੀ ਜਾਏਗੀ, ਜਿਹਦੇ ਵਿੱਚ ਫੈਸਲਾ ਲਿੱਤਾ ਜਾਏਗਾ ਕਿ ਕਿਹੜੀ ਪਾਰਟੀ ਦਾ ਅਸੀਂ ਹਮਾਇਤ ਕਰਨੀ ਹੈ। ਉਸ ਤੋਂ ਇਲਾਵਾ ਜੇ ਕਿਸੇ ਨੇ ਆਪਣੀ ਮਨਮਰਜ਼ੀ ਨਾਲ ਕਿਸੇ ਵੀ ਪਾਰਟੀ ਦੀ ਹਮਾਇਤ ਕੀਤੀ ਜਾਂ ਖਿਲਾਫਤ ਕੀਤੀ, ਉਸ ਨੂੰ ਪਦ ਮੁਕਤ ਕਰ ਦਿੱਤਾ ਜਾਏਗਾ। ਇਹ ਸ਼ਿਵ ਸੇਨਾ ਹਿੰਦ ਦਾ ਮੁਖੀ ਹੋਣ ਦੇ ਨਾਤੇ ਮੇਰੀ ਅਪੀਲ ਵੀ ਹੈ, ਚੇਤਾਵਨੀ ਵੀ ਹੈ ਕਿ ਅਸੀਂ ਹਰ ਵਾਰ ਦੀ ਤਰ੍ਹਾਂ ਆਪਣਾ ਵੋਟ, ਜਿਹੜਾ ਸਾਡਾ ਅਧਿਕਾਰ ਹੈ, ਸਾਡੀ ਜਿਹੜੀ ਏਕਤਾ ਹੈ, ਉਸ ਨੂੰ ਦੱਸਣਾ ਹੈ। ਚਾਹੇ ਸਾਡੀ ਸੰਖਿਆ ਪੰਜਾਬ ਦੇ ਵਿੱਚ ਅੱਠ ਦਸ ਹਜ਼ਾਰ ਹੈ, ਚਾਹੇ ਵੀਹ ਹਜ਼ਾਰ ਹੈ, ਚਾਹੇ ਪੱਚੀ ਹਜ਼ਾਰ ਹੈ, ਚਾਹੇ ਪੂਰੇ ਦੇਸ਼ ਦੇ ਵਿੱਚ ਲੱਖ ਹੈ, ਪਰ ਇੱਕ ਵੋਟ ਵੀ ਕਿਸੇ ਪਾਰਟੀ ਲਈ ਬਹੁਤ ਜ਼ਰੂਰੀ ਹੁੰਦਾ ਤੇ ਬਹੁਤ ਫਾਇਦੇ ਦਾ ਵੀ ਹੁੰਦਾ, ਨੁਕਸਾਨ ਦਾ ਵੀ ਹੁੰਦਾ ਜੇ ਨਾ ਪਵੇ। ਸੋ ਅੱਜ ਮੈਂ ਰੰਜਨ ਸ਼ਾਸਤਰੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਉਹਨਾਂ ਦੇ ਨਾਲ ਆਏ ਤਮਾਮ ਇਹਨਾਂ ਦੇ ਸਾਥੀਆਂ ਦਾ, ਲਖਵੀਰ ਵਰਮਾ ਜੀ, ਅਨੁਜ ਜੀ, ਨਿਤਿਨ ਜੀ, ਸਾਡੇ ਨਿਤਿਨ ਸੈਣੀ ਜੀ ਸਾਡੇ ਸਾਡੇ ਸਟੂਡੈਂਟ ਵਿੰਗ ਦੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਆ ਸਾਰਾ ਅਰੇਂਜਮੈਂਟ ਮੇਰੇ ਓਐਸਡੀ ਕੁਲਵਿੰਦਰ ਸਿੱਧੂ ਗੌਰਵ ਜੀ ਨੇ ਕੀਤਾ, ਮੇਰੇ ਮੀਡੀਆ ਐਡਵਾਈਜ਼ਰ ਰਜਿੰਦਰ ਧਾਰੀਵਾਲ ਜੀ, ਸਾਰਿਆਂ ਦਾ ਧੰਨਵਾਦ। ਤੇ ਖਾਸ ਤੌਰ ਤੇ ਥੋੜੇ ਟਾਈਮ ਸੱਦਣ ਤੇ ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਮੇਰਾ ਸਾਥ ਦੇਣ ਵਾਲੇ ਮੇਰੇ ਵੱਡੇ ਵੀਰ ਜਗਵਿੰਦਰ ਜੀ, ਅਮਰਦੀਪ ਸੈਣੀ ਸਾਹਿਬ, ਬਤਰਾ ਸਾਹਿਬ, ਮੀਡੀਆ ਸਾਰੀ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਕਰੇ ਵੀਰ ਬਜਰੰਗੇ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਚਲੋ।
जय श्री राम। ॐ गणानां दह गणपतिगुं हवामहे, प्रियाणां ता प्रियपतिगुं हवामहे, निधीनां ता निधिपतिगुं हवामहे। वसो मम आहं जानि गर्भधमातं मयासि गर्भतम। नमो गणेभ्यो गणपतिभ्यश्च वो नमो नमः। व्रातेभ्यो पर्पतिभ्यश्च वो नमो नमः। कृतसेभ्यो कृतपतिभ्यश्च वो नमो नमः। सबसे पहले माँ भगवती महाकाली को मेरा प्रणाम। मुझे यह पंजाब में रहते दो हज़ार नौ से हम रह रहे हैं और सभी मंदिरों से जान पहचान, उसका इस मंदिर में हमने पहले भी सेवा करी है और इधर इनके साथ हम काफी समय से जुड़े हुए हैं। जुड़ने के बाद हर जगह धर्म का कार्य करने के लिए गए हैं, आए हैं और जुड़ते जुड़ते अब जो है इन्होंने कहा कि इनका बहुत बहुत धन्यवाद प्रधान जी का, जिन्होंने हमें ये जिम्मेदारी दी है और हम बहुत बखूबी निभाएंगे। मेरा जाना आना संतों के साथ ज्यादा रहता है, क्योंकि जैसे कुंभ का मेला है जो कि हरिद्वार में, क्षिप्रा नदी, उज्जैन में इत्यादि में लगते रहते, वहां रहना जाना, माँ कामाख्या कामरूप जो आसाम गुवाहाटी में है वहां रहना, कालीघाट, तो वहां से सभी संतों को जोड़ना और धर्म के लिए कहते हैं आत्मा रक्षितो रक्षितो इति धर्मो रक्षितो। अगर आप स्वयं की रक्षा करेंगे उसके बाद ही आप धर्म की रक्षा कर सकते हैं, इसके सिवा आप नहीं कर सकते किसी भी धर्म को। इसलिए करके हमें है कि सिर्फ सनातन को बचाना, यूथ को जितने भी यहाँ पर हैं और जहां भी हैं, सिर्फ सनातन को बचाना, उनको सिर्फ संस्कृत और संस्कृति के बारे में जानकारी देना कि आप इस तरह के कार्य करें जिससे कि हमारे धर्म का प्रचार हो सके, प्रसार हो सके, है ना। उसका उसमें जिम्मेदारी किसकी है? तो ब्राह्मण की। कहते हैं शिखा जिसकी धरोहर है, तिलक से जो अलंकृत है, चमकता भाल दिनकर सा, जो अपराधों से वंचित है, जो शंभु सा विनाशी है, जो विष्णु सा हृदय कोमल, जो शंभु सा विनाशी है, जो विष्णु सा हृदय कोमल है, जिसमें तेज ब्रह्मा का वो ब्राह्मण सर्ववंदित है, है जिसमें तेज ब्रह्मा का वो ब्राह्मण सर्ववंदित है। तो वहां पर क्या है कि एक जिम्मेदारी बनता है और हम सभी ब्राह्मणों से भी यही करेंगे अभी। और हम क्या करें कि एक इच्छा है धर्म के साथ साथ कि जैसे प्रधान जी ने हमें कहे हैं कि हम आगे क्या करें कि जहां मंदिर है वहां पर जो जितने भी सनातनी हैं उनके बच्चे को संस्कृत संस्कृत पढ़ाना, उनको संस्कृत में जैसे कम से कम की हनुमान चालीसा हो और उनको पता लगे कि यह सनातन में क्या क्या है, नहीं है, कितने वेद हैं, पुराण हैं, अष्ट पुराण हैं, संहिताएं हैं, मूल मंत्र क्या है, यह हर चीज को, हर एक धर्म को अपना अपना बताना चाहिए। और हम चाहते हैं कि हम अपने सनातन को बताएं।
बस इसी कार्य को लेकर के जो है हम यहाँ जुड़े हैं। और शिवसेना हिंद का बहुत बहुत धन्यवाद प्रधान जी का, जिन्होंने मुझे ये पद नियुक्त किया।
गुरु जी, आपने आशीर्वाद दिया। मैं अंत में गुरु जी का फिर धन्यवाद करता हूँ। देखिए, बात उम्र की नहीं होती। एक कांस्टेबल भर्ती होता है, वो हेड कांस्टेबल बनता है, ए एस आई बनता है, इंस्पेक्टर बनता है, डी एस पी बनता है, एस पी बनता है। उसकी उम्र पैंतालीस पचास होती है। एक नया लड़का यू पी एस सी क्लियर करता है, वो I P S बनता है, दो दिन बाद एस पी बन जाता है। हम कई बार देखते हैं मीडिया में, पिता बेटे को सलूट कर रहा था या बेटी को सलूट कर रहा है। तो ये चोले को और जो आपकी जो पदवी है उसको सलाम होता है। जिस स्थान पे आप बैठे हो, जहाँ पे आपने तपस्या की है, जो आपको ज्ञान है, उसका कुछ आप हमें बांटेंगे, हमारे कार्यकर्ताओं को बांटेंगे। इसलिए आपका लिए आपका बहुत बहुत धन्यवाद। स्वामी जी साथ में लखवीर वर्मा जी, नितिन जी, अनुज जी, जिन्होंने स्वामी जी को प्रेरित किया कि स्वामी जी मान नहीं रहे थे पद के लिए, तो मैंने उनको कहा कि आप पद लीजिए। पद लेने का हम जरा हम भी कह सकेंगे कि हमारे संगठन के धर्म प्रचारक भैया वो है। हमें थोड़ा कहते हैं, मैं तो आपके साथ ही। चलो, आपका बहुत बहुत धन्यवाद स्वामी जी। जय श्री राम, जय श्री राम।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।